ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਇੱਕ ਪੁਲ ਤੇ ਖੜੇ ਆਪਾਂ, ਕੋਈ ਸਮਝ ਤੋਂ ਬਾਹਰ ਹੋਈ ਪਈ ਆ ਗੱਲ ਵੀ ਆ ਪਾਣੀ ਸਾ ਕਿੱਥੋਂ ਆਈ ਜਾਂਦਾ ਹਨਾ, ਕਿੱਧਰ ਜਾਈ ਜਾਂਦਾ। ਤੁਹਾਨੂੰ ਅੱਗੇ ਵੀ ਦਿਖਾਉਣੇ ਆ ਮਾਹੌਲ ਕਿਵੇਂ ਜੇ ਕੁਛ ਆ। ਆ ਤੁਸੀਂ ਚੈੱਕ ਕਰ ਸਕਦੇ ਹੋ ਹਨਾ। ਇਹ ਗੱਡੀ ਟੱਪ ਗਈ ਸਕੂਲ ਵੈਨ। ਇਹ ਉਹ ਨਾਲਾ ਆ ਗਿਆ ਜਿਹਨੂੰ ਨਾਲੀ ਕਹਿ ਦਿੰਦੇ ਹੈਗੇ, ਪਾਣੀ ਆ ਗਿਆ ਹਨਾ। ਤੁਹਾਨੂੰ ਚੈੱਕ ਕਰਾਉਣੇ ਆ। ਇਹ ਦੱਸਿਓ ਹਨਾ ਸੂਆ ਕਿੱਧਰ ਗਿਆ, ਪਾਣੀ ਕਿੱਥੋਂ ਦੀ ਆਈ ਜਾਂਦਾ, ਕਿੱਧਰ ਜਾਈ ਜਾਂਦਾ। ਦੇਖੋ ਇੱਧਰਲਾ ਮਾਹੌਲ ਸੁੱਕਾ ਪਿਆ ਨਾ, ਸੁੰਨ ਸਰਾਏ ਪਈ ਆ। ਆਹ ਦੇਖੋ, ਲਓ ਪਾਣੀ ਦੱਸੋ ਕਿੱਧਰ ਗਿਆ, ਤੁਸੀਂ ਚੈੱਕ ਕਰ ਸਕਦੇ ਹੋ ਹਨਾ। ਕਿਸੇ ਪਾਸੇ ਪਾਣੀ ਦੀਂਦਾ ਤੁਹਾਨੂੰ? ਕੋਈ ਸਮਝ ਚੋਂ ਬਾਹਰ ਹੋਈ ਪਈ ਹੈ ਗੱਲ ਵੀ, ਸਮਝ ਚੋਂ ਬਾਹਰ ਹੋਈ ਪਈ ਹੈ ਗੱਲ ਇਹ ਵੀ ਕਿੱਧਰੋਂ ਪਾਣੀ ਆਉਂਦਾ, ਕਿੱਧਰ ਜਾਂਦਾ। ਆ ਲੈ ਅੱਗੇ ਪਾਣੀ ਫੇਰ ਆ, ਇਹ ਸੱਸੋ ਪੰਜੀ ਚ ਪੈ ਗਿਆ ਯਾਰ। ਮੈਂ ਮੈਨੂੰ ਤਾਂ ਪਾਣੀ ਨਹੀਂ ਥਿਆ ਰਿਹਾ ਕਿੱਧਰੋਂ ਆਈ ਜਾਂਦਾ ਇਹ, ਪਰ ਇੱਥੋਂ ਨਿਕਲਦਾ ਜ਼ਰੂਰ ਦਿਸ ਰਿਹਾ ਵੀ ਇੱਥੋਂ ਪਾਣੀ ਨਿਕਲੀ ਜਾਂਦਾ ਇਹ। ਆਹ ਸੀਗਾ ਸਿਸਟਮ, ਇੱਥੋਂ ਜਾ ਰਿਹਾ, ਇੱਧਰਲੇ ਪਾਸੇ ਆਉਂਦਾ ਨਹੀਂ ਦਿਸ ਰਿਹਾ ਕਿੱਧਰੋਂ ਆਉਂਦਾ ਕਿੱਧਰੋਂ ਨਾ। ਤੁਹਾਨੂੰ ਚੈੱਕ ਕਰਾਉਣਾ। ਦੇਖੋ ਪੁਲ ਆ ਗਿਆ, ਕਈ ਵੀਰਾਂ ਦੇ ਭੁਲੇਖਾ ਹੋ ਗਿਆ ਵੀ ਹਨਾ ਇੱਥੋਂ ਦੀ ਪਾਣੀ ਆਉਂਦਾ ਹੋਊਗਾ। ਤੁਹਾਨੂੰ ਇਹ ਵੀ ਚੈੱਕ ਕਰਾ ਦਿੰਦੇ ਆ। ਲਓ ਦੀਂਦਾ ਕਿਸੇ ਪਾਸੇ ਪਾਣੀ ਆਉਂਦਾ? ਦੋਸਤੋ ਆਪਾਂ ਹੁਣ ਪੁਲ ਦੀ ਦੂਸਰੀ ਸਾਈਡ ਆ ਗਏ ਹਨਾ। ਇਧਰੋਂ ਚੈੱਕ ਕਰਦੇ ਆਪਾਂ ਕੀ ਗੱਲਬਾਤ ਆ ਹਨਾ, ਕਿੱਥੋਂ ਪਾਣੀ ਲੱਗ ਸਕਦਾ। ਸ਼ਾਇਦ ਇੱਧਰ ਕਿਸੇ ਪਾਸੋਂ ਪਾਣੀ ਲੱਭ ਜੇ ਵੀ ਕਿੱਧਰੋਂ ਆ ਰਿਹਾ ਸੀ ਕਿੱਧਰੋਂ ਨਾ। ਇਹ ਚੈੱਕ ਕਰਦੇ ਆਪਾਂ ਇਹ ਸਿਸਟਮ। ਇੱਕ ਹੋਰ ਗੱਲਬਾਤ ਲੱਗ ਰਹੀ ਹੈ ਯਾਰ, ਦੇਖੋ ਨਾ ਉਹ ਸਾਹਮਣੇ ਤੁਹਾਨੂੰ ਪਾਣੀ ਜਿਹੜਾ ਚੌਂਦਾ ਤਾਂ ਤੋਂ ਥੱਲੇ ਡਿੱਗਦਾ ਨਜ਼ਰ ਆ ਰਿਹਾ। ਹੋ ਸਕਦਾ ਵੀ ਆਹ ਪੁਲ ਦੇ ਵਿੱਚ ਜਿਹੜੀ ਕੋਈ ਰਾਜ ਹੋਵੇ। ਆਪਾਂ ਇਧਰੋਂ ਚੈੱਕ ਕਰਦੇ ਹਾਂ, ਹੋ ਸਕਦਾ ਸਾਲਾ ਪੁਲ ਦੇ ਥੱਲੇ ਦੀ ਪਾਣੀ ਪੂਣੀ ਜਾਂਦਾ ਹੋਵੇ ਹਨਾ। ਬਣੇ ਰਹੋ ਤੁਸੀਂ ਸਾਡੀ ਵੀਡੀਓ ਨਾਲ, ਸਾਡੇ ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰ ਦਿਓ। ਲਓ ਜੀ ਦੋਸਤੋ, ਲੱਭ ਗਿਆ ਆਪਾਂ ਨੂੰ ਉਹ ਰਾਜ ਜਿਹੜਾ ਆਪਾਂ ਲੱਭਦੇ ਸੀਗੇ। ਇਹ ਆ ਗਈ ਉਹ ਨਹਿਰ, ਜਿਹੜਾ ਸੂਆ ਸੀਗਾ ਆਪਾਂ ਲੱਭਦੇ ਸੀ ਪਾਣੀ ਆ ਰਿਹਾ ਨਾ ਨਾ ਉਹ ਸਾਨੂੰ ਲੱਭ ਗਿਆ। ਆਹ ਲੱਭ ਗਿਆ ਆਪਾਂ ਨੂੰ ਉਹ ਸੂਆ ਜਿਹੜਾ ਆਪਾਂ ਲੱਭ ਰਹੇ ਸੀ। ਆਹ ਦੇਖੋ ਇਧਰੋਂ ਪਾਣੀ ਆ ਜਿਹੜਾ ਥੱਲੇ ਦੀ ਜਾ ਰਿਹਾ ਹੈ, ਇਧਰੋਂ ਸੂਆ ਆਉਂਦਾ। ਜਿਹੜਾ ਪੁਲ ਆ ਨਾ, ਇਹ ਪੁਲ ਦੇ ਜਮਾ ਥੱਲੇ ਦੀ ਬਾਈ ਦੇਖੋ ਪਾਣੀ ਜਾ ਰਿਹਾ ਹੈਗਾ। ਉਹ ਦੂਸਰੀ ਸਾਈਡ ਜਿੱਧਰੋਂ ਆਪਾਂ ਆਏ ਸੀ ਉੱਧਰ ਜਾ ਕੇ ਨਿਕਲ ਰਿਹਾ। ਤੁਸੀਂ ਦੇਖੋ ਆਹ ਉਹ ਨਾਲਾ ਆ ਗਿਆ। ਇਹ ਦੇਖੋ ਆਹ ਪੁਲ ਦੇ ਨੀਚੇ ਦੀ ਜਾ ਰਿਹਾ ਇਹ ਪਾਣੀ ਸਿੱਧਾ।
ਤੁਸੀਂ ਆ ਜਿਹੜੇ ਨਾਲੀ ਚੜ ਜਾਂਦੀ ਆ, ਇਹਦੇ ਮੀਟਰ ਵੀ ਲੱਗੇ ਹੋਏ ਨੇ ਫੁੱਟ ਵੀ ਕਿੰਨੇ ਫੁੱਟ ਤੇ ਪਾਣੀ ਆ ਗਿਆ, ਕਿੱਥੇ ਖਤਰਾ ਵੱਧ ਜਾਂਦਾ ਦਾ ਚੈੱਕ ਕਰ ਸਕਦੇ ਹੋ। ਇਹਦੇ ਥੱਲੇ ਦੀ ਜਿਹੜਾ ਪੁਲ ਦੇ ਉੱਪਰ ਦੀ ਤੇ ਸੜਕ ਦੇ ਨੀਚ ਵਿਚਾਲ ਦੀ ਜਿਹੜਾ ਇਹ ਥੱਲੇ ਪਾਣੀ ਸੂਆ ਜਾ ਰਿਹਾ ਉਵੇਂ ਜ਼ਿਕਰ, ਜਾਣੀ ਕਿ ਜੇ ਆਪਾਂ ਕਹਿ ਦਈਏ ਇੱਥੋਂ ਦੀ ਪਾਣੀ ਜਾ ਰਿਹਾ ਇਹਦੇ ਵਿੱਚ ਦੀ। ਹੋ ਸਕਦਾ ਤੁਹਾਨੂੰ ਇੱਕ ਰਾਜ ਹੋਰ ਦਿਖਾਈਏ ਆਪਾਂ। ਇਹ ਆਹ ਸੜਕ ਇੱਥੋਂ ਟੁੱਟੀ ਪਈ ਆ, ਆਹ ਇੱਥੇ ਜੇ ਤੁਹਾਨੂੰ ਨਜ਼ਰ ਆ ਜੇ ਤਾਂ ਇਹਦੇ ਵਿੱਚ ਦੀ ਪਾਣੀ ਜਾ ਰਿਹਾ ਇਹ ਵਿੱਚ ਦੀ। ਧੰਨਵਾਦ ਦੋਸਤੋ, ਸਾਡੇ ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰ ਦਿਓ।